Is quite stable.
ਹਾਂਜੀ ਦੋਸਤੋ, ਤੁਸੀਂ ਹਮੇਸ਼ਾ ਪੁੱਛਦੇ ਜੇ ਕਿ ਸਮੁੰਦਰ ਦੇ ਵਿੱਚ ਜੇ ਤੁਹਾਡਾ ਕੋਈ ਬੰਦਾ ਕੰਮ ਕਰਦਾ ਜਹਾਜ਼ ਤੋਂ ਥੱਲੇ ਡਿੱਗ ਪਏ ਤੇ ਉਹਦਾ ਕੀ ਪ੍ਰਬੰਧ ਆ, ਤੁਸੀਂ ਕਿਵੇਂ ਉਹਨੂੰ ਚੁੱਕ ਕੇ ਲਿਆ ਸਕਦੇ ਜੇ। ਤੇ ਉਹਦੇ ਵਾਸਤੇ ਸਾਡੇ ਜਹਾਜ਼ ਤੇ ਹੁੰਦੀ ਆ ਰੈਸਕਿਊ ਬੋਟ, ਉਹਦੇ ਵਿੱਚ ਆਪਾਂ ਇਸ ਟਾਈਮ ਬੈਠੇ ਆ। ਤੇ ਉਹਦੀ ਹਰ ਮਹੀਨੇ ਅਸੀਂ ਮੰਥਲੀ ਪ੍ਰੈਕਟਿਸ ਕਰਦੇ ਰਹਿੰਦੇ ਆ ਵੀ ਉਹ ਕਿਵੇਂ ਬੰਦਾ ਜੇ ਮੰਨ ਲਓ ਇੱਕ ਵੇਲੇ ਇਸ ਤਰ੍ਹਾਂ ਕੰਮ ਕਰਦਾ ਸਮੁੰਦਰ ਦੇ ਵਿੱਚ ਜਾ ਡਿੱਗੇ, ਮੰਨ ਲਓ ਆਪਣਾ ਸ਼ਿਪ ਖਲੋਤਾ ਵਾ ਤੇ ਉੱਥੇ ਬੰਦਾ ਕੰਮ ਕਰਨ ਡਿਆ ਹੋਵੇ, ਉੱਥੋਂ ਤੇ ਨਾ ਸਮੁੰਦਰ 'ਚ ਡਿੱਗ ਪਏ ਤੇ ਉਹਦਾ ਕੀ ਪ੍ਰਬੰਧ ਆ, ਉਹਨੂੰ ਕਿਵੇਂ ਬਚਾਇਆ ਜਾ ਸਕਦਾ। ਤੇ ਆਵੇ ਇਸ ਤਰ੍ਹਾਂ ਦਾ ਆਪਣਾ ਕੋਈ ਸਿਸਟਮ ਹੁੰਦਾ ਵਾ। ਤੇ ਆਪਾਂ ਹੁਣ ਇਸ ਟਾਈਮ life boat ਦੇ ਵਿੱਚ ਬਹਿ ਗਏ ਆ ਤੇ ਤੁਹਾਨੂੰ ਵਿਖਾਉਂਦੇ ਆ ਵੀ ਕਿਵੇਂ ਆਪਣੇ ਚੀਫ ਅਫਸਰ ਇੰਚਾਰਜ ਤੇ third engineer will be the boat incharge. Engine ਦਾ ਸਾਰਾ ਜ਼ਿੰਮੇਵਾਰੀ ਥਰਡ ਇੰਜੀਨੀਅਰ ਦੀ ਆ ਤੇ ਚੀਫ ਅਫਸਰ ਕਮਾਂਡ ਦੇ ਵਿੱਚ ਆ ਤੇ ਮੈਂ ਅਸਿਸਟ ਕਰੂੰਗਾ ਇਹਨਾਂ ਨੂੰ। ਤੇ ਆਪਾਂ ਹੁਣ ਬੋਟ ਸਮੁੰਦਰ ਦੇ ਵਿੱਚ ਲੋਅਰ ਕਰਨ ਲੱਗੇ ਆ।
करने से रोक दो एक बार।
ਤੇ ਤੁਹਾਨੂੰ ਵਿਖਾਉਂਦੇ ਆ ਹੁਣ ਵੀ ਕਿਵੇਂ ਦਾ ਸੀਨ ਹੁੰਦਾ। ਠੀਕ ਹੈ ਜੀ, ਆ ਜਾਓ ਮੇਰੇ ਨਾਲ। ਆ ਆਪਣੇ ਦੂਸਰੇ ਮੁੰਡੇ ਜਿਹੜੇ ਅਸਿਸਟ ਕਰਨਗੇ। ਬੋਟ ਦਾ ਸਾਡਾ ਸਿਸਟਮ ਕੁਛ ਐਵੇਂ ਦਾ ਹੁੰਦਾ ਹੈ।
थोड़ा सा, थोड़ा सा।
ਠੀਕ ਹੈ ਜੀ।
बस, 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 छोड़ दो, छोड़ दो, छोड़ दो।
ਆਜੋ, ਤੁਹਾਨੂੰ ਵਿਖਾਉਂਦੇ ਆ ਕਿ ਇਹਦੀ ਪ੍ਰੈਕਟਿਸ ਕਿਵੇਂ ਹੁੰਦੀ ਹੈ। ਜੇ ਕੋਈ ਕੰਮ ਕਰਦਾ ਬੰਦਾ ਆਪਣਾ ਸਮੁੰਦਰ ਦੇ ਵਿੱਚ ਜਾ ਡਿੱਗੇ, ਉਹਦਾ ਕੀ ਇਲਾਜ ਹੈ।
I want to live.
ਆਵੇ ਆਹ ਆਪਣੀ ਬੋਟ ਹੁਣ ਲੱਗੀ ਆ ਲੋਅਰ ਹੋਣ, ਵੇਂਹਦੇ ਰਹੋ ਹੁਣ ਕੀ ਬਣਦਾ। ਉਹ ਮੁੰਡੇ ਨੇ ਉਧਰੋਂ ਲੋਅਰ ਕਰਨੀ ਆ ਤੇ ਆਪਣੀ ਬੋਟ ਆਵੇ ਸਹਿਜੇ ਸਹਿਜੇ ਸਮੁੰਦਰ ਦੇ ਵਿੱਚ ਲੋਅਰ ਹੁੰਦੀ ਜਾਂਦੀ ਆ। ਠੀਕ ਆ, ਆਵੇ ਇਸ ਤਰ੍ਹਾਂ ਉਹ ਕ੍ਰੇਨ ਦੇ ਨਾਲ ਇਹ ਬੋਟ ਲੱਗੀ ਆ। ਆਵੇ ਆਪਾਂ ਹੁਣ ਹੌਲੀ ਹੌਲੀ ਸਮੁੰਦਰ ਦੇ ਵਿੱਚ ਉਤਰ ਚੱਲੇ ਆ, ਸਮੁੰਦਰ ਦੇ ਲੈਵਲ ਤੇ ਆ ਚੱਲੀ ਹੈ। ਠੀਕ ਹੈ, ਇਹ ਅਸੀਂ ਪ੍ਰੈਕਟਿਸ ਕਰਨ ਲੱਗੇ ਆ, ਸਾਡਾ ਬੰਦਾ ਜੇ ਕੋਈ ਸਮੁੰਦਰ ਦੇ ਵਿੱਚ ਡਿੱਗ ਪਏ ਤੇ ਉਹਦਾ ਕੀ ਇਲਾਜ ਆ। ਠੀਕ ਹੈ ਜੀ, ਆਹ ਉਹ ਜਹਾਜ਼ ਉੱਪਰ ਰਹਿ ਗਿਆ ਤੇ ਆਪਾਂ ਸਹਿਜੇ ਸਹਿਜੇ ਆਵੇ ਸਮੁੰਦਰ ਦੇ ਵਿੱਚ ਆਪਣੀ ਬੋਟ ਆ ਗਈ ਆ। ਠੀਕ ਹੈ ਜੀ, ਆਵੇ ਚੀਫ ਅਫਸਰ ਆਪਣੇ ਇੰਚਾਰਜ ਨੇ, ਉਹ ਆਣ ਵੱਜੇ ਆਪਾਂ ਪਾਣੀ ਦੇ ਵਿੱਚ। ਹੁਣ ਮੰਨ ਲਓ ਕਿ ਆਪਣਾ ਕੋਈ ਬੰਦਾ ਇੱਥੋਂ ਸਮੁੰਦਰ ਦੇ ਵਿੱਚ ਜਾ ਡਿੱਗਾ ਵਾ, ਉਹ ਜਹਾਜ਼ ਤੋਂ ਉੱਤੋਂ ਕੰਮ ਕਰਦਾ ਕੁਰਦਾ ਕੋਈ ਇੱਥੇ ਆਣ ਡਿੱਗਾ ਵਾ, ਤੇ ਉਹਨੂੰ ਆਪਾਂ ਪਾਣੀ ਦੇ ਵਿੱਚ ਛੱਡ ਕੇ ਚਲੇ ਨਹੀਂ ਜਾਣਾ, ਉਹਨੂੰ ਆਪਾਂ ਬਚਾਉਣ ਦਾ ਪੂਰਾ ਕਰਨਾ ਹੈ ਪ੍ਰਬੰਧ। ਠੀਕ ਹੈ, ਤੇ ਉਹਦਾ ਬਚਾਉਣ ਦਾ ਪ੍ਰਬੰਧ ਹੈ ਆਪਣੇ ਜਹਾਜ਼ ਤੇ ਰੈਸਕਿਊ ਬੋਟ। ਠੀਕ ਹੈ, ਇਦਾਂ ਦਾ ਕੋਈ ਸੀਨ ਹੈਗਾ ਵਾ। ਤੇ ਆਵੇ ਹੁਣ ਆਪਾਂ ਇੰਜਨ ਸਟਾਰਟ ਕਰਾਂਗੇ ਇਹਦਾ, ਤੁਹਾਨੂੰ ਵਿਖਾਉਂਦੇ ਪੂਰਾ scene.
I think we still need to go a little bit down.
Yes, yes, because it's still tight. Yeah. So for the moment, can I remove the FPDs?
Yes, you can remove them.
Yes. ਹਾਂ, ਮੌਸਮ ਥੋੜਾ ਠੰਡਾ ਹੋਣ ਕਰਕੇ ਆਪਣਾ ਇੰਜਨ ਥੋੜਾ ਜਿਹਾ ਠੰਡਾ ਜੇ। ਪੈਟਰੋਲ ਇੰਜਨ ਹੈ, ਪੈਟਰੋਲ ਤੇ ਚੱਲਦਾ ਵਾ। ਤੇ ਨਾਰਮਲ ਬੋਟ ਵਾਲਾ ਇੰਜਨ ਹੈ, ਜਿਹੜੇ ਆਪਾਂ ਬੋਟਾਂ ਵਗੈਰਾ ਵੇਖਦੇ ਨਾ, ਉਹਦੇ ਵਾਲਾ ਇੰਜਨ ਹੈ। ਵਧੀਆ ਚੱਲਦੀ ਬੋਟ ਹੈ, ਬਸ ਥੋੜਾ ਜਿਹਾ ਅੱਜ ਕਾਫੀ ਦਿਨਾਂ ਬਾਅਦ ਚਲਾਉਂਦੇ ਨਾ, ਤਾਂ ਇਹਨੇ ਗਰਮ ਹੋਣ ਤੇ ਟਾਈਮ ਲੱਗਣਾ ਥੋੜਾ ਜਿਹਾ ਇਹਨੂੰ। ਤਾਂ ਜਹਾਜ਼ ਉੱਪਰੋਂ ਆਪਣੇ ਕੰਟੇਨਰ ਦੇ ਲਹਿੰਦਾ ਹੈ ਤੇ ਆਪਾਂ ਬੋਟ ਲੱਗ ਪਏ ਚਲਾਉਣ। ਠੀਕ ਹੈ ਜੀ, ਗੇੜਾ ਕੱਢ ਕੇ ਆਉਣ ਲੱਗੇ ਆ ਬੋਟ ਦਾ। ਆਵੇ ਇਸ ਤਰ੍ਹਾਂ ਚੱਲਣ ਡਈ ਆਪਣੀ ਬੋਟ। ਠੀਕ ਹੈ ਜੀ, ਆਹ ਆਪਣਾ ਸ਼ਿਪ ਆ, ਸ਼ਿਪ ਦੇ ਉੱਤੋਂ ਆਪਣੇ ਕੰਟੇਨਰ ਲਹਿੰਦੇ ਆ, ਕਿੰਨੀ ਜਗ੍ਹਾ ਤੋਂ ਖਾਲੀ ਹੋ ਗਏ ਆ। ਠੀਕ ਹੈ।
Chief, now it's smooth, little bit smooth or still hard, our steering?
It's really
<laughs> Oh my God.
You have to go full speed.
ਹੁਣ ਆਪਾਂ ਸਪੀਡ ਵਧਾਉਣ ਲੱਗੇ ਆਂ। ਆ ਚੱਕ ਤਾਂ, ਆ ਚੱਕ ਜਵਾਨਾ। <laughs> Oh my God, it's really nice. ਅੱਜ ਆਪਾਂ ਕੱਢਣ ਡਏ ਆ ਜਹਾਜ਼ ਦੀ ਗੇੜੀ ਆਹ ਬੋਟ ਦੇ ਉੱਤੇ, ਠੀਕ ਹੈ ਜੀ। ਇਹ ਵੀ ਇੱਕ ਵੱਖਰੀ ਚੀਜ਼ ਹੀ ਆ। ਇਹ ਵੀ ਬਹੁਤ ਘੱਟ ਲੋਅਰ ਕਰੀਦੀ ਆ, ਜੇ ਮੌਸਮ ਬਿਲਕੁਲ ਇਦਾਂ ਦਾ ਸਾਫ਼ ਹੋਵੇ ਫੇਰ ਹੀ ਲੋਅਰ ਕਰਕੇ ਚਲਾ ਕੇ ਵੇਖੀਦੀ ਆ। ਬਾਕੀ ਇਹ ਆ ਬਿਲਕੁਲ ਐਮਰਜੈਂਸੀ ਵਾਸਤੇ, ਇਹ ਆਪਣੀ ਐਮਰਜੈਂਸੀ ਰੈਸਕਿਊ ਬੋਟ ਇਹਨੂੰ ਆਪਾਂ ਕਹਿੰਦੇ ਆ। ਹਰ ਜਹਾਜ਼ ਦੇ ਉੱਤੇ ਇਹ ਹੁੰਦੀ ਆ। ਇਹਦਾ ਸਿਰਫ ਇੱਕ ਤੇ ਇੱਕ ਹੀ ਕੰਮ ਆ ਕਿ ਜਹਾਜ਼ ਦੇ ਉੱਤੇ ਜੇ ਬੰਦਾ ਕੋਈ ਕੰਮ ਕਰਦਾ ਕਰਦਾ ਥੱਲੇ ਜਾ ਡਿੱਗੇ ਸਮੁੰਦਰ ਦੇ ਵਿੱਚ, ਤੇ ਉਹਨੂੰ ਆਪਾਂ ਬਚਾ ਕੇ ਲਿਆਉਣਾ ਵਾ। ਉਹਦੇ ਵਾਸਤੇ ਸਾਨੂੰ ਹੁੰਦੀ ਪੂਰੀ ਪ੍ਰੈਕਟਿਸ ਤੇ ਪਰ ਫਿਰ ਵੀ ਨਾਲੋਂ ਨਾਲ ਉਹਦੀ ਟਾਈਮ ਟੂ ਟਾਈਮ ਰਿਹਰਸਲ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ ਕਿਸੇ ਵੀ ਚੀਜ਼ ਦੀ। ਜੇ ਤੁਸੀਂ ਪ੍ਰੈਕਟਿਸ ਛੱਡ ਦੋਗੇ ਤੇ ਤੁਹਾਨੂੰ ਚੇਤਾ ਭੁੱਲ ਜਾਣਾ। ਆਹ ਆਪਣਾ ਸ਼ਿਪ ਹੈ, ਠੀਕ ਹੈ ਜੀ। ਆਹ ਜਿਹੜਾ ਤੁਸੀਂ ਆਪਣਾ ਵੇਖਣ ਡਏ ਜੇ ਇਹ ਸ਼ਿਪ, ਤੇ ਇੰਨੀ ਦੂਰੀ ਤੱਕ ਵੀ ਜੇ ਬੰਦਾ ਡਿੱਗਾ ਹੋਵੇ ਤੇ ਆਪਾਂ ਉਹਨੂੰ ਚੁੱਕ ਕੇ ਵਾਪਸ ਲਿਆ ਸਕਦੇ ਹਾਂ, ਠੀਕ ਹੈ ਜੀ। ਤੇ ਲਾਈਫ ਜੈਕਟ ਪਾ ਕੇ ਇਸ ਤਰ੍ਹਾਂ ਤੇ ਫਿਰ ਆਪਾਂ ਜਾਣਾ ਵਾ। ਆਹ ਚੈੱਕ ਕਰੋ ਆਪਣਾ ਸ਼ਿਪ।
Right, let's try to fly.
Oh my God. ਆਹ ਵੇਖੋ ਆਪਣੀ ਬੋਟ ਚੱਲਣ ਡਈ। ਇੱਧਰ ਆ ਬਾਕੀ ਜਹਾਜ਼ ਖਲੋਤੇ ਆ, ਠੀਕ ਹੈ ਜੀ। ਹੁਣ ਬੰਦਾ ਚੇਂਜ ਹੋ ਗਿਆ, ਹੁਣ third engineer will drive. <laughs> Yes, chief officer in command. Chief ਅਫਸਰ ਆਪਣੇ ਹੈਗੇ ਆ ਬੋਟ ਦੇ ਇੰਚਾਰਜ। ਇਹਨਾਂ ਨੇ ਆਪਾਂ ਨੂੰ ਦੇਣੀ ਆ ਇੰਸਟਰਕਸ਼ਨ ਤੇ ਆਪਾਂ ਫਿਰ ਥਰਡ ਇੰਜੀਨੀਅਰ ਆਪਣੇ ਇਹਦੇ ਬੋਟ ਦਾ ਜਿਹੜਾ ਇੰਜਨ ਆ, ਜਿਹੜੀ ਇਹਦੀ ਟੈਕਨੀਕਲ ਕੋਈ ਜੇ ਇਹਦੇ 'ਚ ਕੋਈ ਖਰਾਬੀ ਆਉਂਦੀ ਹੈ ਤਾਂ ਉਹਦੇ ਵਾਸਤੇ ਆਪਣੇ ਜਹਾਜ਼ ਤੇ ਥਰਡ ਇੰਜੀਨੀਅਰ, ਈਵਨ ਉਹ ਵੱਡੇ ਇੰਜਨ ਨੂੰ, ਜਿਹੜੇ ਆਪਣੇ ਸ਼ਿਪ ਦਾ ਇੰਜਨ ਆ, ਉਹਦੀ ਵੀ ਸਾਰੀ ਜ਼ਿੰਮੇਵਾਰੀ ਇਹਨਾਂ ਦੇ ਸਿਰ ਤੇ ਹੀ ਆ, ਥਰਡ ਇੰਜੀਨੀਅਰ ਦੇ ਸਿਰ ਤੇ, ਠੀਕ ਹੈ ਜੀ। ਬੜਾ ਇੰਪੋਰਟੈਂਟ, ਬੜੇ ਮੇਨ ਬੰਦੇ ਆ ਸਾਡੇ ਜਹਾਜ਼ ਦੇ। ਤੁਸੀਂ ਪੁੱਛਦੇ ਹੁੰਦੇ ਨਾ, ਜੇ ਤੁਹਾਡੇ ਜਹਾਜ਼ ਨੂੰ ਚੱਲਦੇ ਨੂੰ ਸਮੁੰਦਰ ਦੇ ਵਿੱਚ ਜੇ ਕੋਈ ਪ੍ਰੋਬਲਮ ਆ ਜੇ ਤੇ ਉਹ ਕੌਣ ਠੀਕ ਕਰਦਾ ਵਾ, ਤੇ ਉਹ ਇਹੋ ਹੀ ਆ ਸਾਡੇ ਸਾਹਿਬ ਜਿਹੜੇ ਠੀਕ ਕਰਦੇ, ਥਰਡ ਇੰਜੀਨੀਅਰ ਤੇ ਚੀਫ ਇੰਜੀਨੀਅਰ ਤੇ ਸੈਕੰਡ ਇੰਜੀਨੀਅਰ ਤੇ ਇੱਕ ਫੋਰਥ ਇੰਜੀਨੀਅਰ। ਚਾਰ ਆਪਣੇ ਜਹਾਜ਼ ਤੇ ਇੰਜੀਨੀਅਰ ਹੁੰਦੇ ਆ। Yes, chief.
I don't like you to try.
Yes, please. ਹੁਣ ਮਿੱਤਰੋ ਮੈਂ ਚਲਾਉਣ ਲੱਗਾ ਜੇ। ਅੱਜ ਹੁਣ ਆਪਾਂ ਚਲਾਉਣ ਲੱਗੇ ਬੋਟ। ਮੈਂ ਵੀ ਪ੍ਰੈਕਟਿਸ ਕਰਨ ਡਿਆ ਵਾਂ। ਵੇਖੋ, ਥਰਡ ਇੰਜੀਨੀਅਰ ਪੂਰੇ ਇੰਚਾਰਜ ਨੇ ਤੇ ਆਪਾਂ ਕਰਨ ਡਏ ਬੋਟ ਦੀ ਡਰਾਈਵਰੀ, ਠੀਕ ਹੈ ਜੀ। Wow, it's nice. ਆਓ, ਆਪਣਾ ਸ਼ਿਪ ਰਹਿ ਗਿਆ ਪਿੱਛੇ। ਹੁਣ ਤੁਸੀਂ ਮੇਰੀ ਡਰਾਈਵਰੀ ਚੈੱਕ ਕਰ ਲਓ, ਬੋਟ ਵੀ ਆਪਾਂ ਨੂੰ ਚਲਾਉਣੀ ਆਉਂਦੀ ਆ। ਵੱਡਾ ਜਹਾਜ਼ ਤੇ ਮੈਂ ਚਲਾਉਣਾ ਹੀ ਆ ਤੇ ਬੋਟ ਵੀ ਆਪਾਂ ਚਲਾਉਣੇ ਆ, ਠੀਕ ਹੈ ਜੀ। ਪਰ ਇਹਦੀ ਪ੍ਰੈਕਟਿਸ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ, ਤਾਂ ਹੀ ਅੱਜ ਆਪਾਂ ਬੋਟ ਲੋਅਰ ਕੀਤੀ ਆ ਕਿ ਤਾਂ ਕਿ ਆਪਾਂ ਇਹਦੀ ਪ੍ਰੈਕਟਿਸ ਕਰ ਸਕੀਏ, ਠੀਕ ਹੈ ਜੀ। ਸਪੀਡ ਆਪਾਂ ਦਿੱਤੀ ਆ ਚੁੱਕ, ਹੁਣ ਆਪਾਂ ਚੱਲਦੇ ਆ ਸੈਂਟਰ ਦੇ ਵਿੱਚ। ਓ ਯੇ, ਆਪਾਂ ਚੱਲੇ ਬੰਦੇ ਨੂੰ ਬਚਾਉਣ। ਠੀਕ ਹੈ, ਠੀਕ ਹੈ, ਵੈਰੀ ਨਾਈਸ। ਬਹੁਤ ਅੱਛਾ ਹੈ।
पड़ेगा।
ਠੀਕ ਹੈ, ਬਸ ਹੁਣ ਆਪਾਂ ਇੱਥੋਂ ਐਂ ਕਰਕੇ ਮੋੜ ਲੈਣੀ ਨਾ।
What?
ਬਸ ਹੁਣ ਸਪੀਡ ਘੱਟ ਲੈ ਦੋ, ਫਿਰ ਆਪਾਂ ਮੋੜ ਲਾਂਗੇ।
ਆਪਾਂ ਘੱਟ ਕੇ ਵੀ ਕਰ ਸਕਦੇ ਹਾਂ, ਠੀਕ ਹੈ? ਆਪਾਂ ਨਿਊਟਰਲ ਤੇ ਲਾਉਣਾ। ਹੋ ਗਈ ਨਾ? ਨਿਊਟਰਲ ਕਰਤਾ ਆਪਣਾ।
ਹੁਣ ਫਾਰਵਰਡ।
ਨਿਊਟਰਲ ਫਾਰਵਰਡ ਪਾਉਣਾ ਥੋੜਾ।
ਪਹਿਲਾ ਗੇਅਰ, ਰੇਸ ਚੁੱਕੀ ਮਾੜੀ ਮਾੜੀ।
ਥੋੜੀ ਜ਼ਿਆਦਾ ਟਰਨ ਕਰਕੇ ਰੱਖੋ।
ਮੋੜ ਲੈ।
ਠੀਕ ਹੈ, ਸਿੱਧਾ ਕਰ ਲਓ ਸਰ।
ਹੁਣ ਆਪਾਂ ਛੇ ਉਹਦੇ ਸਿਰ ਛੱਡ ਦੇਣਾ, ਬਾਕੀ ਨਾਲ ਨਾਲ ਲੈ ਕੇ ਜਾਣਾ। So Chief, slowly we will go near to the ship side, right?
Yes.
ਬਸ ਹੁਣ ਆਪਾਂ ਸਲੋ ਸਪੀਡ ਤੇ ਜਾਣਾ।
ਤੇ ਬਸ ਤੁਸੀਂ ਜਿਵੇਂ ਬੋਲਣਾ, ਮੈਂ ਉਦਾਂ ਕਰ ਦੇਣਾ।
ਜਦੋਂ ਆਪਾਂ ਸ਼ਿਪ ਸਾਈਡ ਦੇ ਲਾਗੇ ਪਹੁੰਚ ਨਾ, ਆਪਾਂ ਬਿਲਕੁਲ Seal, seal.
Oh, look, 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 there's a seal. Seal.
3x. Yeah, now, now. Move to the right, yes. Seal. Oh my God, it's really nice.
Oh, it's so cute. It's having like a morning snooze, yeah? Oh. Hello.
ਉਹ ਦੇਖਦਾ ਉਧਰ।
Oh, very good. Oh, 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 oh.
Oh my God, so cute. ਸੀਟੀ ਮਾਰੋ, ਸੀਟੀ ਮਾਰੋ ਇਹਨੂੰ। ਉੱਪਰ ਨੂੰ ਦੇਖਦਾ।
Let's go, let's
ਇਹ ਸੀਲ ਹੈ ਮਿੱਤਰੋ, seal. This is seal, seal, not dolphin.
Okay.
ਹਾਂ, ਚਲੋ ਆਪਾਂ ਉਹਨੂੰ ਹੈਡਿੰਗ ਕਰਨਾ ਹੁਣ। ਬੰਦ ਹੋ ਜੇ। ਬਸ ਹੁਣ ਸਪੀਡ ਸਲੋ ਕਰ, ਆਪੇ ਪਹੁੰਚ ਜਾਣੀ।
Oh, yeah. Okay. Okay, better you take.
Yes, that's it. I think it's enough. ਹਾਂਜੀ, ਤੇ ਆਵੇ ਹੁਣ ਆਪਾਂ ਜਿਸ ਤਰ੍ਹਾਂ ਥੱਲੇ ਹੁਣ ਆਪਣੀ ਬੋਟ ਉੱਪਰ ਆ ਗਈ ਆ, ਤੇ ਜਦੋਂ ਬੰਦੇ ਨੂੰ ਆਪਾਂ ਚੁੱਕ ਕੇ ਵਿੱਚ ਬਿਠਾ ਲੈਣਾ ਵਾ, ਫਿਰ ਇਹਨੂੰ ਹੁੱਕ ਦੇ ਨਾਲ ਇਸ ਤਰ੍ਹਾਂ ਕਨੈਕਟ ਕਰ ਦੇਣਾ ਸਿੱਧਾ ਇਸ ਤਰ੍ਹਾਂ, ਤੇ ਮੋਟਰ ਨੇ ਉੱਪਰ ਮੋਟਰ ਲੱਗੀ ਆ, ਮੋਟਰ ਦੇ ਨਾਲ ਬਟਨ ਨੱਪਣਾ ਤੇ ਉਹਨੇ ਸਿੱਧਾ ਹੀ ਇਹਨੂੰ ਵਿੰਚ ਨੂੰ ਆਪਾਂ ਨੂੰ ਚੁੱਕ ਕੇ ਉੱਪਰ ਲੈ ਜਾਣਾ। ਤੇ ਆਵੇ ਹੁਣ ਪਾਣੀ ਰਹਿ ਗਿਆ ਥੱਲੇ ਤੇ ਆਪਣੀ ਬੋਟ ਵਾਪਸ ਉੱਪਰ ਜਹਾਜ਼ ਦੇ ਉੱਪਰ ਜਾਣ ਲੱਗ ਪਈ ਆ। ਉਹ ਉੱਥੇ ਆਪਾਂ ਜਾ ਕੇ ਸਟਾਪ ਕਰਨਾ ਵਾ, ਤੇ ਜੇ ਕੋਈ ਆਪਣੇ ਜਹਾਜ਼ ਦੇ ਉੱਤੋਂ ਬੰਦਾ ਡਿੱਗ ਪਏ ਤੇ ਆਪਾਂ ਉਹਨੂੰ ਵਾਪਸ ਬਚਾ ਕੇ ਜਹਾਜ਼ ਦੇ ਉੱਪਰ ਲਿਜਾ ਸਕਦੇ ਹਾਂ, ਉਹਦਾ ਵੀ ਆਪਣੇ ਕੋਲ ਹੱਲ ਹੁੰਦਾ ਵਾ। ਇਹਨੂੰ ਸਾਡੀ ਲੈਂਗੁਏਜ ਦੇ ਵਿੱਚ ਮੈਨ ਓਵਰਬੋਰਡ ਕਹਿੰਦੇ ਆ। ਇਹਦੀ ਪ੍ਰੋਪਰ ਡਰਿਲ ਹੁੰਦੀ ਹਰ ਮਹੀਨੇ ਤੇ ਅਸੀਂ ਇਹਦੀ ਕਰਦੇ ਹਾਂ ਪ੍ਰੈਕਟਿਸ। ਠੀਕ ਹੈ ਜੀ, ਤੇ ਇਦਾਂ ਦਾ ਕੋਈ ਹਿਸਾਬ ਕਿਤਾਬ ਸਾਡੇ ਜਹਾਜ਼ ਤੇ ਹੁੰਦਾ।